ਹਾਂਜੀ 500 ਕੀ ਮਾਮਲਾ ਦੁਸਾਂਦਰ ਤੁਸੀਂ ਆਹ ਸਾਹ ਵਾਕੇ ਜੀ ਦੇ ਕੋਤੇ ਜੋ ਕਿ ਆਪਣੇ ਪਿੰਡ ਤੋਂ ਤੱਲ ਦਾ ਨੌਜਵਾਨ ਸਕੂਟਰੀ ਤੇ ਫਗਵਾੜੇ ਸਾਈਡ ਨੂੰ ਜਾ ਰਿਹਾ ਸੀ ਮੋਰੇ ਮੋਟਰਸਾਈਕਲ ਵਾਲ ਰੌਂਗ ਸਾਈਡ ਆ ਕੋਕੇ ਉਹ ਟੇਕਰ ਲਗਾ ਉਹਨਾਂ ਦਾ ਆਫ ਰੋਡ ਚ ਹੋ ਗਿਆ ਐਕਸੀਡੈਂਟ ਜਿਹਦੇ ਵਿੱਚ ਪਿੰਡ ਦੇ ਸਾਹਜ ਘੋਤੇ ਤੇ ਨੌਜਵਾਨ ਆਪਣਾ ਆ ਰਿਹਾ ਸੀ ਉਹਨੇ ਜਦੋਂ ਦੇਖਿਆ ਤੇ ਪਿੰਡ ਦੇ ਸਾਹਜ ਨਵਾ ਦੇ ਮੁੰਡੇ ਸਦੇ ਦੋਨੇ ਤੇ ਉਹਨੇ ਸਾਰੇ ਨੂੰ ਕਾਲ ਕੀਤੀ ਤੇ ਉਸ ਟਾਈਮ ਮੌਕੇ ਤੇ ਮੈਨੂੰ ਤੇ ਪਹੁੰਚ ਗਿਆ ਜਦ ਪਿੰਡ ਦੀ ਗੁਰਬੰਦੀ ਸਾਰੇ ਪਹੁੰਚ ਗਏ ਤੇ ਦੋ ਮੁੰਡੇ ਜਿਹੜੇ ਆ ਬਹੁਤ ਜ਼ਿਆਦਾ ਗੰਭੀਰ ਹਾਦਸੇ ਸੀਗੇ ਉਹਨਾਂ ਦੀ ਤਾਂ ਡੈਥ ਹੋ ਗਈ ਜੀ ਹੁਣ ਤੇ ਉਸ ਮਾਮਲੇ ਵਿੱਚ ਅਸੀਂ ਅੱਜ ਹੁਣ ਸਾਝ ਕੋਲ ਚੌਂਕੀ ਸਵੇਰੇ ਆਏ ਹੋਏ ਡੈਥ ਜਿਹੜੀ ਹੋਈ ਉਹ ਮੁੰਡੇ ਕੀ ਨਾਮ ਆ ਉਹਨਾਂ ਦੇ ਤੇ ਕਿੰਨੀ ਕਿੰਨੀ ਉਮਰ ਹੈਗੀ ਉਹਨਾਂ ਦੀ ਤੇ ਇੱਕ ਬਿਕਰਮਜੀਤ ਸਿੰਘ ਸਾਝ ਉਹਦੀ ਉਮਰ ਹੈਗੀ ਲਗਭਗ 17 ਸਾਲ ਤੇ ਦੂਸਰੇ ਜਿਹੇ ਡੈਥ ਹੋਈ ਆ ਉਹਦਾ ਨਾਮ ਹੈਗਾ ਸਮਰ ਤੇ ਉਹਦੀ ਉਮਰ 16 ਸਾਲ ਹੈ 16 ਸਾਲ ਦੀ ਹੈ ਤੇ ਬਾਕੀ ਜਿਹੜੇ ਨੌਜਵਾਨ ਜਿੰਨੇ ਵੀ ਆ ਉਹ ਵੀ ਗੰਭੀਰ ਹਾਲਤ ਵਿੱਚ ਉਹਨਾਂ ਦੇ ਸੱਟਾ-ਚੋਟਾ ਲੱਗੇ ਉਹ ਹਸਪੀਟਲਾਂ ਚ ਲੱਗੇ ਫਗਵਾੜਾ ਹਸਪੀਟਲ ਦੇ ਦਾਖਲੇ ਫਗਵਾੜਾ ਹਸਪੀਟਲ ਦਾਖਲੇ ਤੇ ਕੀ ਹੁਣ ਪੁਲਿਸ ਪ੍ਰਸ਼ਾਸਨ ਦਾ ਕੀ ਕਹਿਣਾ ਉਹਨਾਂ ਨੇ ਕਹਿਣਾ ਕਿ ਉਹਨਾਂ ਮੁਤਾਬਕ ਜੋ ਬਣਦੀ ਕਾਰਵਾਈ ਉਹ ਕੀਤੀ ਜਾਊਗੀ ਤੇ ਹੁਣ ਅਸੀਂ ਉਹਨਾਂ ਨੂੰ ਲੈ ਕੇ ਨਾਲ ਆਪਣੇ ਜੋ ਵੀ ਬਣਦੀ ਕਾਰਵਾਈ ਉਹ ਕਰਵਾਉਣੀ ਚਾਹੁੰਦੇ ਹਾਂ ਠੀਕ ਹੈ ਜੀ ਤੇ ਜਿਹੜੇ ਬੱਚੇ ਆ ਇਹ ਕਿਨਾ-ਕਿਨਾ ਦੇ ਬੱਚੇ ਇਹਨਾਂ ਦੇ ਫਾਦਰ ਦਾ ਕੀ ਨਾਮ ਹੈਗਾ ਤੇ ਇੱਕ ਆਪਣੇ ਅੱਡੇ ਤੇ S4. ਕਾਲਾ ਕਹਿੰਦੇ ਹੁਣੇ ਹਾਂਜੀ ਧੀਰਜ ਧੀਰਜ ਅੱਛਾ ਤੇ ਦੂਸਰਾ ਆਪਣੇ ਸ਼ਮਸ਼ੇਰ ਸਿੰਘ ਸ਼ੇਰਾ ਜੀ ਸ਼ਮਸ਼ੇਰ ਸਿੰਘ ਸ਼ੇਰ ਸਾਹਿਬ ਦਾ ਪੰਜ ਹਾਂਜੀ ਸਾਹਿਬ ਦਾ ਉਹਨਾਂ ਦੇ ਪਰਿਵਾਰ ਦੇ ਪਰਿਵਾਰ ਦੇ ਪਰਿਵਾਰ ਵਿੱਚ ਬਹੁਤ ਮੰਦ ਭਾਗੀ ਖਬਰ ਹੈ ਸਾਂਝਕਲਾਂ ਤੋਂ ਸਚਿਕਾਇਤ ਜਰ ਸਾਹਿਬ ਅਜ ਸਾਂਝਕਲਾਂ ਤੋਂ ਇੱਕ ਦੋ ਨੌਜਵਾਨਾਂ ਦੇ ਐਕਸੈਂਟ ਨਾਮ ਹੋਂ ਦਾ સમાચાર ਪ੍ਰਾਪਤ ਹੋਇਆ ਕੀ ਕਹਿਣਾ ਤੁਸੀਂ ਇੱਕੋ ਜੀ ਮਿਤੀ 12 ਦੂ 26 ਨੂੰ ਸਾਨੂੰ ਤਕਰੀਬ ਸਾਢੇ 6 ਵਜੇ ਫੋਨ ਆਇਆ ਈ ਦਸਾਂਝਾਂ ਤੋਂ ਪਗਵਾੜਾ ਰੋਡ ਦੇ ਵਿੱਚ ਅੰਤਰਾ ਕਲਾਸ ਕੇ ਹੱਦ ਪੰਜੀ ਉੱਥੇ ਐਕਟਵਾ ਦਾ ਤੇ ਮੋਰਸਾ ਦਾ ਐਕਸੀਡੈਂਟ ਹੋਇਆ ਅੱਛਾ ਜੀ ਜਿਹਦੇ ਵਿੱਚ ਮੌਕੇ ਤੇ ਪਹੁੰਚ ਕੇ ਉੱਥੇ ਵਿਕਰਮਜੀਤ ਸਿੰਘ ਦਸਾਂਝ ਜਿਹਦੀ ਉਮਰ 17 ਸਾਲ ਸਿਮਰ ਪ੍ਰਜਾ ਜਿਹਦੀ ਉਮਰ 15 ਸਾਲ ਇਹ ਦੋਵੇਂ ਜਣੇ ਆਪਣੀ ਸਕੂਟਰੀ ਐਕਟਵਾ ਤੇ ਸਮਾਨ ਲੈਣ ਵਾਸਤੇ ਫਗਵਾੜੇ ਨੂੰ ਜਾ ਰਹੇ ਸਨ ਤੇ ਫਗਵਾੜੇ ਸਾਈਡ ਤੋਂ ਇੱਕ ਮੋਟਰਸਾਈਕਲ ਜਿਸ ਤੇ ਦੋ ਨੌਜਵਾਨ ਸਨ ਬੜੀ ਤੇਜ਼ ਰਫ਼ਤਾਰ ਲਿਆ ਕੇ ਰੌਂਗਸੈਂਡ ਉਹਨਾਂ ਨੇ ਐਕਟਵਾ ਦੇ ਵਿੱਚ ਮਾਰ ਕੇ ਐਕਸੀਡੈਂਟ ਕੀਤਾ ਜਿਸ ਨਾਲ ਇਹਨਾਂ ਲੜਕੀਆਂ ਦੇ ਕਾਫੀ ਸੱਟਾਂ ਲੱਗੀਆਂ ਤੇ ਵੀ ਕਲਾੰਦ ਉਹਨਾਂ ਦਾ ਵੀ ਨੁਕਸਾਨ ਹੋਇਆ ਫਿਰ ਇਹਨਾਂ ਦੇ ਵਾਰਸਾਂ ਨੇ ਸਵਾਰੀ ਦਾ ਪ੍ਰੰਧ ਕਰਕੇ ਇਹਨਾਂ ਨੂੰ ਸਿਮਲਾ ਹਸਾਲ ਫਗਵਾੜਾ ਦੇ ਅੱਗੇ ਉੱਥੋਂ ਉਹਨਾਂ ਨੇ ਰੈਪਰ ਡੀ ਐਮ ਸੀ ਲੁਧਿਆਣੇ ਦਾ ਕਰ ਦਿੱਤਾ ਵਿਕਰਮਜੀਤ ਦੀ ਰਸਤੇ ਵਿੱਚ ਮੌਤ ਹੋ ਗਈ ਠੀਕ ਹੈ ਤੇ ਸਿਮਰ ਪ੍ਰਜਾ ਦੀ ਲੁਧਿਆਣੇ ਡੀ ਐਮ ਸੀ ਜਾ ਕੇ ਮੌਤ ਹੋਈ ਤੇ ਫਿਰ ਅਸੀਂ ਇਹਨਾਂ ਦਾ ਉੱਥੋਂ ਰਿਕਾਰਡ ਸਾਰਾ ਹਾਸਲ ਕਰਕੇ ਗੱਡ ਬੋਡੀਆਂ ਲਿਆ ਕੇ ਸਿਵਲ ਹਸਪਤਾਲ ਮੌਟਰੀ ਵਿੱਚ ਫਲੋਰ ਐਡਮਿਟ ਕਰਾਇਆ ਠੀਕ ਹੈ ਇਹ ਸਬੰਧੀ ਅੱਜ ਪੀਰਜ ਪ੍ਰਜਾ ਉਤਰ ਮਨਭਾ ਦਰਵਾਸੀ ਦਸਾਂਝ ਕਲਾਂ ਦਾ ਬਿਆਨ ਹਾਸਲ ਕੀਤਾ ਉਸ ਦੇ ਆਧਾਰ ਤੇ ਅਸੀਂ ਪਰਚਾ ਨੰਬਰ ਮੁਕੱਦਮਾ ਨੰਬਰ 38 ਮਿਤੀ ਅੱਜ ਦੀ ਦਰਜ ਕਰਕੇ ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ ਗਈ ਹੈ। ਕਸੂਰਵਾਦ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ। ਬਹੁਤ ਬਹੁਤ ਧੰਨਵਾਦ।